ਸਾਈਲ ਹੀ ਮੰਨਿਆ ਜਾਵੇ ਬਲਕੌਰ ਸਿੰਘ ਸਿੱਧੂ ਮੈਂ ਪਹਿਲੀ ਗੱਲ ਤਾਂ ਕਾਂਗਰਸੀਆਂ ਸਟੇਜਾਂ ਤੇ ਮੈਂ ਜਿੱਦਣੇ ਜੰਮਿਆ ਉਹਦੇ ਦਾ ਕਾਂਗਰਸੀਆਂ ਸਟੇਜਾਂ ਨਹੀਂ ਹੁਣ ਸਰਕਾਰ ਨੇ ਕਦੇ ਇਹ ਗੱਲ ਬਸ ਕਰਿਆ ਵੀ ਬੇਟੇ ਦੇ ਜਨਮ ਬਾਰੇ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦੀ ਗ੍ਰੀ ਇਲੈਕਸ਼ਨ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਪਹਿਲਾਂ ਮੈਂ ਤਾਂ ਸੁਧਾਰਨ ਦੀ ਕੋਲ ਸੁਵਾਨੀ ਦੇ ਬਾਰੇ 2 ਘੰਟੇ ਬੋਲਿਆ ਉਹ ਵੀ ਸੁਧਾਰਨ ਦੇ ਬਾਰੇ ਬੋਲਿਆ ਇਸ ਸੁਧਾਰਨ ਦਾ ਨਿਸਚਿਤ ਨੂੰ ਕਿਸ ਤਰ੍ਹਾਂ ਕਰਦੇ ਨੇ ਕਿਉਂਕਿ ਸੁਧਾਰਨ ਜਿਹੜਾ ਕਿ ਸਾਡੇ ਨਾਗਰਿਕ ਵੀ ਰਾਖੀ ਦੇ ਨਹੀਂ ਬਣਿਆ ਸੀ ਸਾਡੇ ਤੋਂ ਇਹ ਇਨਸਾਨੀਅਤ ਦੇ ਹਿਤਾਣ ਲਈ ਪੂਰਾ ਅੰਦੇ ਰੱਖਣਾਈ ਕਿ ਜੀਵਾਰ ਅਮਰਿਕਨ ਸਾਹਿਬ ਨੇ ਉਸ ਨੂੰ ਉਲਟ ਜਾ ਕੇ ਜਿਹੜਾ ਸੰਵਿਧਾਨ ਆ ਅੱਜਕੱਲ ਕੋਟੈਕ ਜੀ ਨੂੰ ਕਰਦਾ ਹੈ ਨਾਗਰਿਕ ਦੀ ਬਜਾਏ ਗੁੰਡਿਆਂ ਨੂੰ ਬਟਕ 268 ਲਾ ਕੇ ਮੈਂ ਜਿੰਮਤਾ ਤੁਹਾਨੂੰ ਹੁਣ ਬੋਲਦੇ ਨਹੀਂ ਦੱਸਿਆ ਸੀ ਆ ਸਿੱਧੂ ਦੇ ਕੇਸ ਜਿਹਦੇ ਪਾਸੋਂ 3-4 ਨਾਲ ਦੇਤੀਏ ਤਾਂ 5 ਕਾ ਉਹਦੇ ਤੇ ਕਤਲ ਹੋਇਆ ਮਦਰੀ ਪਾਸ ਦੇ ਸਾਡਾ ਔਰ ਕੁਸ਼ੀ ਪਾਸਾ ਪਹਿਲੇ ਹੀ ਪੰਜਾਬ ਇੱਕ ਮੈਨੂੰ ਇੱਕ ਕਦੇ ਕਦੇ ਕਿਸੇ ਸਾਜ਼ਿਸ਼ ਦੀ ਬੋਲ ਲੱਗਦੀ ਉਸ ਗੱਲ ਦੇ ਵਿੱਚੋਂ ਬਨ ਕੁਰਬੂਜਾ ਕਾਫੀ ਦੇ ਡਿਗੇਟ ਕਾਫੀ ਕੁਰਬੂਜਾ ਡਿਗੇਟ ਕਤਨਾ ਕੁਰਬੂਜੇ ਨੂੰ ਨੁਕਸਾਨ ਸਾਡੇ ਪੰਜਾਬ ਦਾ ਹੀ ਹੋਣਾ ਜਿਸ ਤਰ੍ਹਾਂ ਕੋਈ ਬਾਹਲੀ ਸੋਚੀ ਸਬਜ਼ੀ ਸਕੀਮ ਦੇ ਤਹਿਤ ਅਰਾਈ ਕੀਤਾ ਜਾ ਰਿਹਾ ਕੋਈ ਵੀ ਜਿਹੜਾ ਵਿਦਵਾਸ਼ ਹੈ ਜੋ ਅਗਰ ਸਟੇਟ ਤੋਂ ਆਏ ਘਰੇ ਗੱਜਣ ਕਪਲ ਕਰਕੇ ਚਲੇਗੇ ਪਰ ਉਹਨਾਂ ਦਾ ਅਲੇ ਡਿਸਟ੍ਰਿਕਟ ਨੇ ਬਾਹਰ ਵਿੰਗਾ ਨਹੀਂ ਕੀਤਾ ਹੁੰਦਾ ਕੋ ਬੜੇ ਸੰਭਾਲ ਕੇ ਹੋਸਟਲ ਵਰਗੀਆਂ ਸਹੂਲਤਾਂ ਲੱਗੇ ਜਿਨ੍ਹਾਂ ਦੇ ਵਿੱਚ ਰਹਿ ਸਕਣ ਔਰ ਜਿੰਨਾਂ ਨੂੰ ਜਿਵੇਂ ਕ੍ਰਾਈਮ ਦੀ ਯੂਨੀਵਰਸਿਟੀ ਕਹਾਂ ਤਾਂ ਉਹ ਵੀ ਆਪ ਟਿਕਦੇ ਕਿੰਨੇ ਸਾਲ ਸਿੱਧੂ ਦੇ ਦੁਆਰੇ ਜਿਹੜੀ ਵਾਰਤ ਸੀ ਫੇਰ ਆ ਗਈ ਸੀ ਐਸ.ਐਮ. ਸਾਹਿਬ ਦਾ ਇੱਕ ਬਿਆਨ ਆਇਆ ਸੀ 골ਡੀ ਬਰਾਡ ਨੂੰ ਰਿਟੇਨ ਕਰ ਦਿੱਤਾ ਹੁੰਦਾ ਤਾਂ ਵਾਰਤ ਆ ਗਈ ਸਾਲ ਹੋ ਗਿਆ ਕਿਵੇਂ ਦੇਖਣਾ ਬਈ ਇਹ ਬਸ ਇਹ ਇਹਨਾਂ ਸਾਊਦੇ ਬ੍ਰਾਂਚ ਦਾ ਮਿਲਣਾ ਹੁਣ ਕੋਈ ਚਿੱਪਣੀ ਕਰਨ ਦੀ ਨਹੀਂ ਕਰਦਾ ਕਿਉਂਕਿ ਉਹਨਾਂ ਨੇ ਮਤਲਬ ਹਰ ਇੱਕ ਗਾਲੀ ਜਿਹੜੀ ਆ ਫਰੋੜ ਨਿਕਲ ਜਾਂਦੀ ਹੈ ਜਦੋਂ ਕੋਈ ਇਲੈਕਸ਼ਨ ਜਤਨਾ ਹੁੰਦਾ ਉਹ ਕੋਈ ਨਾ ਕੋਈ ਸ਼ੂਫਾ ਛੱਡ ਦਿੰਦੇ ਨੇ ਗੁਜਰਾਤ ਵੇਲੇ ਵਰਲਡ ਪ੍ਰਾਰਕਟ ਸਟੇਰ ਕਰ ਲਏ ਸੀ ਉਹਨਾਂ ਨੇ ਤੇ ਹਫਤੇ ਬਾਅਦ ਉਹ ਖਬਰਾਂ ਜਿਉਂਸ ਨਿਕਲੇ ਗਿਆ ਸੀਗਾ ਉਸ ਤੋਂ ਬਾਅਦ ਉਹ ਹਰ ਇਲੈਕਸ਼ਨ ਦੇ ਵੇਲੇ ਕੋਈ ਨਾ ਕੋਈ ਇਦਾਂ ਦਾ ਚੋਣ ਸਟੈਂਕ ਲਈ ਛੱਡਦੇ ਹੁੰਦੇ ਆ ਅਸੀਂ ਤਾਂ ਬਹੁਤ ਧਿਆਨ ਨਹੀਂ ਈ ਲੱਗਦਾ ਜਿਹੜੇ ਸਾਜ਼ਿਸ਼ ਘੜਤਾ ਸੀਗੇ ਤੁਸੀਂ ਕਹਿੰਦੇ ਸੀਗੇ ਉਹਨਾਂ ਤੇ ਕਾਰਵਾਈ ਹੋਈ ਹੈਗੀ ਬਾਰ-ਬਾਰ ਤੁਹਾਨੂੰ ਬੁਲਾਇਆ ਵੀ ਗਿਆ ਗੱਲਬਾਤ ਵੀ ਹੋਈ ਕਾਰਵਾਈ ਕੀਤੇ ਹੋਈ ਹੈ ਵੀ ਕੇਵਲ ਤੇ ਕੇਵਲ 6 ਮੀਟਰ ਨੇ ਜਿਹੜੇ ਅੰਦਰ ਨੇ ਤੇ ਆ ਤੁਹਾਡੇ ਸਾਹਮਣੇ ਜੋ ਪਿਛਲੇ ਦਿਨੀਂ ਮੁੰਡਾ ਉਹ ਜੀਵਨਜੋਤ ਗ੍ਰਿਫਤਾਰ ਵੀ ਹੋਇਆ ਪਰੰਤੂ ਪੰਜਾਬ ਸਰਕਾਰ ਨੇ ਕਹਿ ਕਿ ਉਹ ਜਿਹੜੀ ਐਲਓਸੀ ਹੋਣ ਦੇ ਬਾਵਜੂਦ ਉਹਨੂੰ ਫਿਰ ਫਰਕ ਕਰਤਾ ਹੈ ਸਰਕਾਰ ਤਾਂ ਬਿਲਕੁਲ ਗੁੰਡਿਆਂ ਦੇ ਬਰਾਬਰ ਖੜੀ ਨਾ ਹੋ ਰਹੇ ਹੁਣ ਮੈਂ ਤੁਹਾਨੂੰ ਕਮਾ ਆ ਕਿ ਆ ਚਿੱਟੇ ਵਾਲੀ ਬੀਬੀ ਹੈ ਵਿਚਾਰੀ ਜਿਹੜੀ ਫੜੀ ਹੈ ਇਹ ਉਹ ਉਹਨੇ ਬਾਰਾਜਾ ਪੋਡਕਾਸਟ ਕੀਤਾ ਸਰਕਾਰ ਨੂੰ ਮਿਰਚਾਂ ਲੱਗੀਆਂ ਨਾਲ ਦੀ ਨਾਲ ਤੇ ਹੋਰ ਵਰਤੀ ਤਿਆਰੀ ਕਰ ਚਕੀ ਨਹੀਂ ਕਰਤੀ ਪਰੰਤੂ ਜਿੰਨਾ ਨੇ ਲਾਰੈਂਸ ਵੀ ਵੀਡੀਓ ਕੀਤੀ ਉਹ ਬਿਨਾ ਬਿਨਾ ਪੈਸੇ ਤੋਂ ਬਿਨਾ ਕਰੋੜਾਂ ਦੇ ਸੌਦੇ ਹੋਏ ਤੋਂ ਬਿਨਾ ਇੰਟਰਵਿਊ ਹੋ ਗਏ ਤਾਂ ਉਹਨਾਂ ਉਹਨਾਂ ਦੀ ਇਹੜੀ ਜਾਂਚ ਕੌਣ ਕਰੂਗਾ ਉਹ ਅੱਜ ਵੀ ਆ ਆਰਾਮ ਨਾਲ ਬਾਹਰ ਸ਼ਰਿਆੰਕ ਨੂੰ ਕੋ ਮਰੇ ਨਹੀਂ ਸਾਲੋਂ ਗਵਰਨਮੈਂਟਾਂ ਕੇ ਜਿਵੇਂ ਹੁਣੇ ਫਿਰ ਹਾਲ ਹੁੰਨਗੇ ਨਹੀਂਗੇ ਕਿ ਜਿਹੜੀ ਕਾਰਵਾਈ ਹੁੰਦੀ ਹੈ ਛੋਟੇ ਬੰਦੇ ਤੇ ਹੁੰਦੀ ਹੈ ਉਹ ਕਨਸਟੇਬਲ ਤਾਂ ਸਭ ਕੁਝ ਹੋ ਰਿਹਾ ਜੀ ਅਦਰਬਾਈ ਉਹ ਵੀ ਤੁਹਾਡਾ ਮोटा-ਮੋਟਾ ਕੋਈ ਕਿ ਕਿਸੇ ਵੱਡੇ ਉੱਤੇ ਤੇ ਹੁੰਦੀ ਸ਼ਹਿਰ ਨਾ ਹੁੰਦਾ ਇਹ ਕੱਲ ਦੀ ਬਸਤੀ ਹੈ ਅੱਜ ਦੀ ਬਸਤੀ ਆ ਗਈ ਜਿੱਥੇ ਉਹਦੇ ਝਾਂ ਨਾਲ ਅੰਦਰ ਕਿਵੇਂ ਕੱਲ ਬਸਤੇ ਦਾ ਪ੍ਰੋਗਰਾਮ ਹਾਂਜੀ ਉਦੋਂ ਵੀ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਬਸਤੀ ਦਾ ਗਾਇਰਾ ਆਪਣਾ ਪੋਸਟ ਪਾਈ ਹੈ ਜੀ ਤੁਸੀਂ ਡੇਟ ਬਾਰ ਬਾਰ ਲਿਖਿਆ 10 ਕੋ ਗਿਆ ਨਾ ਤਾਂ 11 ਜਿਹੜਾ ਪ੍ਰੋਗਰਾਮ ਹੈ ਜਿਹਦੇ ਸ਼ੁਕਰੀਪਰਾ ਸਟਾਰ ਹੋਇਆ ਉਸੇ ਦਿਨ ਦਾ ਤੁਸੀਂ ਐ ਸ਼ਾਇਦ ਆਖ ਬਾਦ ਕੋ ਬਾਅਦ ਤੁਸੀਂ ਆਪਾਂ ਸ਼ਾਮ ਨੂੰ ਵੀ ਗੱਲ ਕਰਾਂਗੇ ਇਹ ਕੋਈ ਨੰਬਰ ਨਹੀਂ ਕਰਾਸਟਿੰਗ ਵੀ ਤੁਸੀਂ ਰਾਜਨੀਤਿਕ ਸਟੇਜਾਂ ਤੇ ਆਣ ਲਾ ਕੇ ਕਾਂਗਰਸੀਆਂ ਚੀਜ਼ਾਂ ਤੇ ਅੱਜ ਵੀ ਆਏ ਹੋ ਸੁਧਾਨ ਬਚਾਉਣੀ 27 ਲਈ ਮਨਿਆ ਜਾਵੇ ਬਲਕੌਰ ਸਿੰਘ ਸਿੱਧੂ ਨਹੀਂ ਪਹਿਲੀ ਗੱਲ ਤਾਂ ਕਾਂਗਰਸੀਆਂ ਸਟੇਜਾਂ ਤੇ ਮੈਂ ਤਾਂ ਜਿੱਦਣੇ ਜੰਮਿਆ ਉਹਦੋਂ ਦਾ ਕਾਂਗਰਸੀਆਂ ਸਟੇਜਾਂ ਨਹੀਂ ਸੀ ਸਰਕਾਰ ਦੀ ਉਪਰੇ ਨਹੀਂ ਕਦੇ ਇਹ ਗੱਲ ਬਖਰੀਆ ਵੀ ਬੇਟੇ ਦੇ ਜਾਨਵਰ ਮੇਰੀ ਜ਼ਿੰਮੇਵਾਰੀ ਵੱਧ ਗਈ ਹੈ ਔਰ 27 ਦੀ ਜਿਹੜੀ ਇਲੈਕਸ਼ਨ ਆ ਉਹ ਬਿਲਕੁਲ ਲੜਾਂਗੇ ਔਰ ਅੱਜ ਤੋਂ ਤਿਆਰ